ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਆਏ ਆ ਮੋਗੇ ਕਿਸਾਨ ਬਾਜ਼ਾਰ ਬਾਈ, ਆਪਣੇ ਗੁਰਦੁਆਰਾ ਕਾਹਨ ਕੌਰ ਦੇ ਸਾਹਮਣੇ ਬਿਲਕੁਲ ਲੱਗਦਾ। ਤੇ ਸਾਰੀ ਚੀਜ਼ ਆਰਗੈਨਿਕ ਤੇ ਪਿਓਰ ਟੋਟਲੀ ਬਾਈ ਹੁਣਾਂ ਦੇ ਗਰੰਟੀ ਨਾਲ ਪਿਓਰ ਚੀਜ਼ਾਂ ਦਿੰਦੇ ਸਾਰੀਆਂ। ਤੁਹਾਨੂੰ ਵਿਖਾਉਨੇ ਆ, ਆ ਜਾਓ ਫਿਰ ਦਿਖਾਈਏ ਸਾਰਾ ਸਮਾਨ। ਆ ਜਵਾਰ ਦਾ ਆਟਾ ਬਾਈ?
ਹਾਂਜੀ, ਆਟੇ ਸਾਰੇ ਹੀ ਆ ਵੀਰੇ। ਮੱਕੀ ਦਾ, ਬਾਜਰੇ ਦਾ, ਜੌਂ ਦਾ।
ਅੱਛਾ, ਇਹ ਸਾਰਾ ਸਮਾਨ ਆਰਗੈਨਿਕ ਤੇ ਪਿਓਰ?
ਪਿਓਰ ਕਹਿ ਸਕਦੇ ਆ। ਵਿੱਚ ਅੱਜ ਹੁਣ ਇਹਦੀ ਮੈਂ ਆਰਗੈਨਿਕ ਦੀ ਗਰੰਟੀ ਲੈਣਾ, ਇਹਦੀ ਆਰਗੈਨਿਕ ਦੀ ਗਰੰਟੀ ਲੈਣਾ।
ਠੀਕ ਹੈ ਜੀ।
ਪਾਕਿਸਤਾਨੀ ਬਾਸਮਤੀ ਮੇਰੀ ਆਪਦੀ ਲਾਈ ਹੋਈ ਸੀ।
ਠੀਕ ਹੈ ਜੀ।
ਇਹ 'ਚ ਹੈਗਾ 12। ਛੋਟੀ ਇਲਾਇਚੀ, ਵੱਡੀ ਇਲਾਇਚੀ, ਜਾਇਫਲ।
ਯਾਨੀ ਇਲਾਇਚੀ ਪਾਉਣ ਦੀ ਲੋੜ ਹੀ ਨਹੀਂ?
ਕੁਛ ਨਹੀਂ ਪਾਉਣ ਦੀ ਲੋੜ ਵੀਰੇ, ਸਾਰਾ ਕੁਝ ਵਿੱਚ ਹੀ ਆ। ਸੁੰਢ ਵਗੈਰਾ। ਪਾਉਣਾ ਚੁੰਡੀ ਭਾਰੀ ਹੈ ਕੱਪ ਮਗਰੋਂ। ਪਾਉਣਾ ਉਦੋਂ ਆ ਜਦੋਂ ਚਾਹ ਨੂੰ ਉਬਾਲਾ ਆਵੇ। ਉਦੋਂ ਪਾਇਓ।
ਅੱਛਾ, ਉਬਾਲਾ ਆਏ ਤੋਂ ਮਸਾਲਾ ਪਾਉਣਾ ਵਿੱਚ।
ਉਦੋਂ ਪਾਉਣਾ।
ਆਹ ਸ਼ਹਿਦ ਦਾ ਦੱਸੋਗੇ ਮਾੜਾ ਜਿਹਾ ਕੀ ਕੀ ਫਰਕ ਆ ਜੀ? ਆਹ ਸ਼ਹਿਦ ਤੇ ਆਹ ਸ਼ਹਿਦ ਚ ਕੀ ਕੀ ਫਰਕ ਆ?
ਇਹ ਕਸ਼ਮੀਰ ਦੇ ਫੁੱਲਾਂ ਦਾ ਸ਼ਹਿਦ ਹੈ।
ਅੱਛਾ ਜੀ।
ਦੇਸੀ ਹਨੀ ਹੈ, ਠੀਕ ਹੈ ਜੀ। ਆਹ ਹੈਗਾ ਆਪਣਾ ਹਿਮਾਚਲ ਦੇ ਫੁੱਲਾਂ ਦਾ, ਮਲਟੀ ਫਲਾਵਰ, ਸਵਾਲ ਕੱਚੀਆਂ ਪਹਾੜੀਆਂ ਦਾ।
ਠੀਕ ਹੈ। ਇਹ ਜਿਵੇਂ ਆਪਣੇ ਲੋਕਲ ਆ।
ਹਾਂਜੀ, ਹਾਂਜੀ। ਆਹ ਜਵੈਣ ਦੇ ਫੁੱਲਾਂ ਦਾ ਜੀ।
ਠੀਕ ਹੈ।
ਆਹ ਖੰਘ ਜ਼ੁਕਾਮ ਚੈੱਕ ਕਰਦੇ ਆ, ਕਿਸੇ ਦਾ ਮਾਸਟਰ ਹਨੀ ਜਿਹੜੇ ਲੋਕ ਕਹਿੰਦੇ ਜੰਮਦਾ ਹੀ ਖੰਡ ਆ।
ਠੀਕ ਹੈ।
ਇਸ ਤੋਂ ਇਲਾਵਾ ਆਪਣਾ ਬੀ ਪੋਲਨ ਆ ਜੀ, ਘਰ ਦਾ ਫੁੱਲਾਂ ਦਾ ਪਰਾਗ ਹੁੰਦਾ ਇਹ, ਸਰ੍ਹੋਂ ਦੇ ਫੁੱਲਾਂ ਦਾ ਹੁੰਦਾ, ਜਿਵੇਂ ਘਰ ਦੀ ਆਪਣੀ ਦੇਸੀ ਹਲਦੀ ਹੈ ਜੀ।
ਅੱਛਾ, ਇਹ ਹਲਦੀ ਆ ਗਈ ਘਰ ਦੀ, ਦੇਸੀ ਹਲਦੀ।
ਬਿਲਕੁਲ ਆਪ ਘਰ ਦੀ ਆਰਗੈਨਿਕ ਹਲਦੀ ਹੈ।
ਆਪਣਾ ਦੱਸਿਓ ਜੀ।
ਆ ਗਿਆ ਜੀ ਆਪਣੇ ਲਵੇ ਸਤੌਜ ਵਾਲੇ ਕੋਲਡ ਪ੍ਰੈਸ ਲੱਕੜ ਦੇ ਕੋਹਲੂ ਵਾਲਾ, ਕੱਚੀ ਘਾਣੀ ਦਾ, ਇਹ ਪੀਲੀ ਸਰ੍ਹੋਂ ਦਾ, ਇਹ ਕਾਲੀ ਸਰ੍ਹੋਂ ਦਾ, ਇਹ ਤਿਲਾਂ ਦਾ ਆ ਗਿਆ ਜੀ, ਕਾਲਿਆਂ ਦਾ, ਚਿੱਟਿਆਂ ਦਾ ਕੋਲਡ ਪ੍ਰੈਸ, ਇਹ ਅਲਸੀ ਦਾ ਤੇਲ, ਬਦਾਮ ਦਾ, ਨਾਰੀਅਲ ਦਾ ਆ ਗਿਆ ਜੀ। ਸੇਵੀਆਂ ਆ ਗਈਆਂ ਆਪਣੇ ਲਵੇ ਘਰ ਦੀਆਂ, ਮੋਰਿੰਗਾ ਪਾਊਡਰ ਆ ਗਿਆ ਜੀ, ਹਲਦੀ ਆ ਗਈ, ਮਿਰਚ ਆ ਗਈ, ਅਚਾਰ ਆ ਗਈ।
ਅੱਛਾ, ਇਹ ਅਚਾਰ ਆ।
ਹਾਂ।
ਸਾਰਾ ਘਰ ਦਾ ਪਾਇਆ ਹੈ?
ਘਰ ਦਾ, ਬਿਨ ਕੈਮੀਕਲ ਤੋਂ ਹੀ, ਸਾਰੇ ਸ਼ੁੱਧ ਚੀਜ਼ਾਂ ਨੇ ਜੀ ਆਪਣੇ ਲਵੇ, ਕੱਚੀ ਹਲਦੀ ਆ ਗਈ ਜੀ।
ਅੱਛਾ, ਇਹ ਕੱਚੀ ਹਲਦੀ ਹੈ।
ਹਾਂ, ਬਹੁਤ ਵਧੀਆ ਚੀਜ਼ਾਂ ਨੇ ਜੀ, ਗਰੰਟੀ ਨਾਲ, ਹਰੇਕ ਚੀਜ਼ ਦੀ ਗਰੰਟੀ ਹੈ ਜੀ ਆਪਣੇ ਲਵੇ ਆਪਣੇ ਪ੍ਰੋਡਕਟ।
ਲਓ ਜੀ, ਬਾਈ ਜੀ ਹੁਣੀ ਹਰੇਕ ਚੀਜ਼ ਦੀ ਗਰੰਟੀ ਦਿੰਦੇ ਆ, ਪਿਓਰਟੀ ਦੀ।
ਸਤੌਜ ਵਾਲੇ ਫਾਰਮ।
ਇਹ ਬਾਈ ਹੁਣੀ ਆ ਸਤੌਜ ਤੋਂ, ਇਹ ਮੁੱਖ ਮੰਤਰੀ ਦੇ ਪਿੰਡ ਤੋਂ ਆ ਬਾਈ ਹੁਣੀ।
ਮੁੱਖ ਮੰਤਰੀ ਸਾਹਿਬ ਨੇ ਵੀ ਆਪਣੀ ਵੀਡੀਓ ਪਾਈ ਸੀ ਜੀ ਸ਼ੁਰੂ ਸ਼ੁਰੂ ਤੋਂ।
ਅੱਛਾ, ਅੱਛਾ।
ਉਹਨਾਂ ਨੇ ਦੱਸਿਆ ਸੀ ਵੀ ਬਹੁਤ ਵਧੀਆ ਕੰਮ ਕਰਦੇ ਨੇ ਮੇਰੇ ਪਿੰਡ ਦੇ ਬੰਦੇ।
ਠੀਕ ਹੈ ਜੀ।
ਬਹੁਤ ਵਧੀਆ ਪ੍ਰੋਡਕਟ ਹੁੰਦੇ ਨੇ, ਆਪਣੀ ਜ਼ਿੰਮੇਵਾਰੀ ਨਾਲ ਜੀ ਹਰੇਕ।
ਠੀਕ ਹੈ।
ਆਪਣਾ ਦੱਸੋਗੇ ਬਾਈ ਜੀ, ਕੀ ਕੀ ਆ ਆਪਣੇ ਕੋਲੇ?
ਭਾਈ ਜੀ, ਸਾਡੇ ਗਰੁੱਪ ਦਾ ਨਾਮ ਪਟਿਆਲਾ ਕਿੰਗ ਜੀ, ਅਸੀਂ ਨਾਭੇ ਤੋਂ ਆਂ ਜੀ।
ਠੀਕ ਹੈ।
ਸਾਡੇ ਕੋਲ ਹੁੰਦੇ ਨੇ ਅਚਾਰ ਹੁੰਦੇ ਨੇ, ਮੁਰੱਬੇ ਹੁੰਦੇ ਨੇ। ਜਿਹੜੇ ਮੁਰੱਬੇ ਨੇ ਆਪਣੇ ਸਾਰੇ ਦੇਸੀ ਖੰਡ 'ਚ ਬਣੇ ਹੋਏ ਨੇ, ਚੀਨੀ ਵਗੈਰਾ ਨਹੀਂ ਪਾਉਂਦੇ।
ਠੀਕ ਹੈ।
ਕੈਮੀਕਲ ਨਹੀਂ। ਦੂਜੀ ਗੱਲ, ਆਪਣੇ ਕੋਲ ਬੇਸਣ ਦੇ ਪ੍ਰੋਡਕਟ ਨੇ ਜੀ, ਸਾਰੇ ਬੇਸਣ ਤੋਂ ਤਿਆਰ ਕੀਤੇ ਹੋਏ।
ਇਹ ਸਾਰੇ ਆਪਦੇ ਤਿਆਰ ਕੀਤੇ ਆ ਜੀ?
ਹਾਂਜੀ, ਸਾਰਾ ਹੋਮਮੇਡ ਆ ਜੀ, ਬਿਲਕੁਲ ਜੀ, ਘਰੇ ਬਣਾਈਦਾ ਜੀ ਸਾਰਾ।
ਲਓ ਜੀ, ਇਹ ਬਾਈ ਹੁਣੀ, ਕੀ ਨਾਮ ਕੀ ਦੱਸਿਆ ਆਪਣਾ? ਪਟਿਆਲਾ?
ਪਟਿਆਲਾ ਕਿੰਗ ਜੀ।
ਪਟਿਆਲਾ ਕਿੰਗ?
ਹਾਂਜੀ, ਨਾਭੇ ਤੋਂ ਜੀ।
ਇਹ ਬਾਈ ਹੁਣੀ ਪਟਿਆਲਾ ਕਿੰਗ ਗਰੁੱਪ ਤੋਂ, ਨਾਭੇ ਤੋਂ। ਇਹ ਸਾਰਾ ਹੋਮਮੇਡ ਸਮਾਨ ਆਪ ਤਿਆਰ ਕਰਦੇ ਆ। 100% ਪਿਓਰਟੀ ਦੀ ਗਾਰੰਟੀ ਆ ਬਾਈ ਹੁਣਾਂ ਦੀ। ਤੇ ਆਹ ਲਓ ਜੀ, ਸਬਜ਼ੀਆਂ ਆ ਗਈਆਂ। ਆਪਣਾ ਬਾਪੂ ਜੀ ਕੀ ਆ ਜੀ ਗਰੁੱਪ ਦਾ ਨਾਮ?
ਹਾਂਜੀ, ਕੁਦਰਤ ਕੁਰਬਾਨ ਆਰਗੈਨਿਕ ਫਾਰਮ ਆ ਜੀ।
ਲਓ ਜੀ, ਇਹ ਬਾਪੂ ਜੀ ਹੁਣੀ ਕੁਦਰਤ ਕੁਰਬਾਨ ਆਰਗੈਨਿਕ ਫਾਰਮ, ਧੱਲੇਕੇ ਮੋਗਾ। ਇਹ ਬਾਈ ਹੁਣੀ ਧੱਲੇਕੇ ਪਿੰਡ ਤੋਂ, ਨਾਲ ਹੀ ਮੋਗੇ ਤੋਂ ਹੀ। ਅੱਛਾ, ਇਹ ਆਪਣੇ ਸਾਰੀਆਂ ਸਬਜ਼ੀਆਂ ਘਰ ਦੀਆਂ ਹੀ?
ਸਾਰੀਆਂ ਸਬਜ਼ੀਆਂ ਘਰ ਦੀਆਂ, ਮਟਰ, ਮੇਥੇ, ਮੇਥੀ, ਪਾਲਕ, ਬਾਥੂ, ਹਲਦੀ, ਗੋਭੀ, ਦੇਸੀ ਘਿਓ ਸਾਹੀਵਾਲ ਗਾਂ ਦਾ।
ਠੀਕ ਹੈ।
ਸਰ੍ਹੋਂ ਦਾ ਤੇਲ ਆਪਣੀ ਘਰ ਦੀ ਸਰ੍ਹੋਂ ਦਾ।
ਘਰ ਦੀ ਸਰ੍ਹੋਂ ਦਾ ਜੀ। ਹਾਂ। ਆਹ ਲਓ ਜੀ, ਆਹ ਦੇਸੀ ਘਿਓ ਆ ਜੀ, ਸਾਹੀਵਾਲ ਗਾਂ ਦੇ ਦੁੱਧ ਤੋਂ ਤਿਆਰ ਹੋਇਆ ਵਾ ਘਿਓ। ਅੱਛਾ।
ਸ਼ਲਗਮ।
ਅੱਛਾ, ਇਹ ਸ਼ਲਗਮ।
ਗਾਜਰ ਆਪਣੇ ਕੋਲੇ ਤਿੰਨ ਕਿਸਮ ਦੀ ਆ, ਬਲੈਕ ਬਿਊਟੀ ਆ ਤੇ ਪੰਜਾਬ ਰੋਸ਼ਨੀ ਆ, PC 161 ਆ।
ਠੀਕ ਹੈ।
ਤੇ ਆਲੂ ਆ।
ਆਲੂ।
ਚਿੱਟੇ ਚੌਲ ਆ ਬਾਸਮਤੀ ਦੇ।
ਇਹ ਸਾਰਾ ਜਾਣੀ ਕਿ ਆਪਦਾ ਘਰ ਦਾ ਸਮਾਨ ਆਰਗੈਨਿਕ ਆ।
ਸਾਰਾ ਘਰ ਦਾ ਸਮਾਨ ਆ ਮੇਰੇ ਕੋਲ।
ਠੀਕ ਹੈ।
ਬਾਜ਼ਾਰ ਦੀ ਚੀਜ਼ ਨਹੀਂ ਮੈਂ ਰੱਖਦਾ।
ਠੀਕ ਹੈ ਜੀ। ਲਓ ਜੀ, ਇਹ ਬਾਪੂ ਜੀ ਹੁਣੀ ਹੈਗੇ ਕੁਦਰਤ ਕੁਰਬਾਨ ਆਰਗੈਨਿਕ ਫਾਰਮ, ਵਿਲੇਜ ਧੱਲੇਕੇ ਮੋਗਾ ਜੀ।
ਰਿਟਾਇਰ ਆ ਮੈਂ।
ਅੱਛਾ ਜੀ, ਇਹ ਬਾਈ ਜੀ ਹੁਣੀ ਐਕਸੀਅਨ ਰਿਟਾਇਰਡ ਆ। ਵੇਖੋ ਜੀ, ਸਰਵਿਸ ਕਰਕੇ ਤੇ ਆਹ ਵੇਖੋ ਕੁਦਰਤ ਦੇ ਨਾਲ ਜੁੜੇ ਤੇ ਆਰਗੈਨਿਕ ਸਬਜ਼ੀਆਂ ਖਵਾ ਰਹੇ ਬਾਈ ਜੀ ਹੁਣੀ, ਪੁੰਨ ਨਾਲੇ ਫਲੀਆਂ। ਬਾਪੂ, ਸਤਿ ਸ੍ਰੀ ਅਕਾਲ ਜੀ।
ਮੈਂ ਜੀ ਭਗਤ ਨਾਮਦੇਵ ਜੀ, ਫੂਡ ਐਂਡ ਪ੍ਰੋਸੈਸਿੰਗ ਮਿਲ, ਪਿੰਡ ਬੱਡੂਵਾਲ ਜੀ।
ਭਗਤ ਨਾਮਦੇਵ।
ਫੂਡ ਐਂਡ ਪ੍ਰੋਸੈਸਿੰਗ ਮਿਲ, ਪਿੰਡ ਬੱਡੂਵਾਲ।
ਬੱਡੂਵਾਲ, ਠੀਕ ਹੈ, ਇਹ ਧਰਮਕੋਟ ਦੇ ਨਾਲ ਹੀ।
ਧਰਮਕੋਟ ਦੇ ਨਾਲ ਆਪਣਾ।
ਠੀਕ ਹੈ ਜੀ।
ਇਹ ਪ੍ਰੋਸੈਸਿੰਗ ਯੂਨਿਟ ਲੱਗਿਆ। ਆਪਣੇ ਕੋਲ ਪਿਓਰ ਮੱਕੀ ਦਾ ਆਟਾ ਜੀ, ਮੱਕੀ ਦਾ ਆਟਾ, ਮਲਟੀਗ੍ਰੇਨ ਆਟਾ ਜੀ, ਬੇਸਣ ਹੈ ਤੇ ਹਲਦੀ ਹੈ, ਮਿਰਚ ਹੈ, ਸਰ੍ਹੋਂ ਦਾ ਤੇਲ ਹੈ, ਪਿਓਰ ਹੈ।
ਇਹ ਸਾਰਾ ਆਪਣਾ ਆਪਦਾ ਬਣਾਉਣਾ ਹੀ ਘਰ ਦਾ?
ਆਪ ਬਣਾਉਣਾ ਜੀ, ਆਪ ਬਣਾਉਣਾ ਆਪਾਂ।
ਠੀਕ ਹੈ।
ਆਪ ਤਿਆਰ ਕਰਦੇ ਹਾਂ ਜੀ। ਯੂਨਿਟ ਲੱਗਿਆ ਹੋਇਆ ਆਪਣਾ ਆਪਦਾ।
ਆਪਦਾ ਯੂਨਿਟ ਲਾਇਆ।
ਯੂਨਿਟ ਲੱਗਿਆ ਹੋਇਆ ਜੀ।
ਠੀਕ ਹੈ, ਸਮਝ ਗਿਆ, ਹਾਂਜੀ।
ਸਭ ਚੀਜ਼ਾਂ ਆਪ ਤਿਆਰ ਕਰਦੇ ਹਾਂ, ਮਿਲਾਵਟ ਨਹੀਂ, ਕੋਈ ਨਹੀਂ, ਮਤਲਬ ਆਪਦਾ ਹੀ ਕੋਹਲੂ ਵਗੈਰਾ ਵੀ ਲੱਗਿਆ ਹੋਇਆ।
ਆਪ ਤਿਆਰ ਠੀਕ ਹੈ ਜੀ।
ਆਪ ਉੱਥੇ ਮਤਲਬ ਸਾਡਾ ਪ੍ਰੋਸੈਸਿੰਗ ਯੂਨਿਟ ਲੱਗਿਆ ਹੋਇਆ।
ਠੀਕ ਹੈ ਬਾਪੂ।
ਧਰਮਕੋਟ ਦੇ ਨਾਲ ਹੈ ਜੀ।
ਹਾਂਜੀ, ਇਹ ਧਰਮਕੋਟ ਤੋਂ ਲਹਿੰਦੇ ਵਾਲੇ ਪਾਸੇ ਨੂੰ ਲਹਿ ਜਾਂਦਾ।
3 ਕਿਲੋਮੀਟਰ।
ਹਾਂਜੀ।
ਧੰਨਵਾਦ।
ਲਓ ਜੀ, ਆਹ ਇਹ ਆਪਣੇ ਮੋਗੇ ਆਉਂਦੇ ਆ ਜੀ, ਗੁਰਦੁਆਰਾ ਕਾਹਨ ਕੌਰ ਸਾਹਮਣੇ ਨੇਚਰ ਪਾਰਕ ਦੇ ਨਾਲ, ਹਰੇਕ ਮਹੀਨੇ ਦੀ 20 ਅਤੇ 30 ਤਰੀਕ ਨੂੰ। ਤੇ ਬਾਹਰਲੀ ਮੰਡੀ 'ਚ 10 ਤਰੀਕ ਨੂੰ ਹੀ?
ਹਾਂਜੀ, ਹਾਂਜੀ।
ਬਾਹਰਲੀ ਮੰਡੀ 'ਚ ਆਪਣੇ ਮੋਗੇ 10 ਤਰੀਕ ਨੂੰ ਹਰੇਕ ਮਹੀਨੇ ਦੀ ਨੂੰ।
ਮੈਂ ਤਾਂ ਤੈਨੂੰ ਕਹਿ ਸਕਦਾ ਵੀ
ਬਾਪੂ, ਸਤਿ ਸ੍ਰੀ ਅਕਾਲ ਜੀ। ਆਪਣਾ ਦੱਸਿਓ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ, ਮੈਂ ਜੀਰੇ ਤੋਂ।
ਅੱਛਾ, ਜੀਰੇ ਤੋਂ ਹੀ।
ਹਾਂ, ਭੁੱਲਰ ਕੁਦਰਤੀ ਖੇਤੀ ਫਾਰਮ।
ਠੀਕ ਹੈ, ਭੁੱਲਰ?
ਭੁੱਲਰ ਕੁਦਰਤੀ ਖੇਤੀ ਫਾਰਮ।
ਅੱਛਾ, ਭੁੱਲਰ ਕੁਦਰਤੀ ਖੇਤੀ ਫਾਰਮ ਹੈ ਜੀ। ਠੀਕ ਹੈ ਜੀ। ਅੱਛਾ, ਤੁਸੀਂ ਵੀ ਸਾਰਾ ਸਮਾਨ ਆਪ ਹੀ ਤਿਆਰ ਕਰਦੇ ਆ ਆਰਗੈਨਿਕ ਜੀ?
ਆਪਣੇ ਖੇਤ ਦਾ ਹੈ।
ਠੀਕ ਹੈ ਜੀ, ਆਪਣੇ ਖੇਤ 'ਚ ਬਣਾਉਂਦੇ।
ਉਹ ਗੰਨਾ ਆਪਣਾ ਆਪਦਾ, ਇਹ ਗੰਨਾ ਆਰਗੈਨਿਕ ਆ।
ਠੀਕ ਹੈ ਜੀ।
ਇਹਦਾ ਆਪਾਂ ਗੁੜ ਬਣਾਇਆ ਹੈ, ਇਹਦੀ ਸ਼ੱਕਰ ਬਣਾਈ ਹੈ।
ਅੱਛਾ, ਆਹ ਸ਼ੱਕਰ ਆ।
ਹਾਂਜੀ।
ਆਰਗੈਨਿਕ ਗੁੜ ਆ।
ਇਹ ਗੁੜ ਆ। ਆਹ ਕਣਕ ਵੀ ਆਪਣੇ ਆਪ ਦੇ ਖੇਤ ਦੀ ਆ, ਕਾਲੀ ਕਣਕ।
ਅੱਛਾ ਜੀ, ਇਹ ਕਾਲੀ ਕਣਕ ਦੇ ਇਹਦੇ ਕੋਈ ਫਾਇਦੇ ਦੱਸੋਗੇ ਬਾਪੂ ਜੀ?
ਕਾਲੀ ਕਣਕ ਜਿਹੜੀ, ਇਹ 'ਚ ਗਲੂਟਨ ਘੱਟ ਹੁੰਦਾ, ਇਹ ਪੁਰਾਣਾ ਬੀਜ ਹੈ, ਦੇਸੀ ਬੀਜ ਆਪਣੇ ਜਿਹੜੇ ਹੁੰਦੇ ਸੀ ਨਾ ਪਹਿਲਾਂ।
ਪਹਿਲਾਂ ਜੀ, ਹਾਂਜੀ।
ਹਾਂਜੀ, ਹਾਂਜੀ। ਉਸ ਤੋਂ ਬਾਅਦ ਜਿਹੜੀਆਂ ਉਹ ਆ ਗਏ ਹਾਈਬ੍ਰਿਡ 'ਚ, ਇਹ ਉਹ ਨਹੀਂ ਹੈ।
ਠੀਕ ਹੈ ਜੀ।
ਇਹ ਪੁਰਾਣਾ ਹੈ।
ਇਹ ਯਾਨੀ ਕਿ ਪੰਜਾਬ ਦੇ ਟ੍ਰੈਡੀਸ਼ਨਲ ਹੈਗੇ ਬੀਜ।
ਹਾਂ, ਪਹਿਲਾਂ ਜਿਹੜਾ ਹਾਂਜੀ। ਪੁਰਾਣਾ ਦੇਸੀ ਬੀਜ ਹੈ।
ਹਾਂਜੀ, ਜਿਹੜੇ ਕੁਦਰਤੀ ਪੰਜਾਬ ਦੇ ਬੀਜ ਸੀਗੇ। ਹਾਂਜੀ।
ਇਹ 'ਚ ਗਲੂਟਨ ਘੱਟ ਹੁੰਦਾ।
ਠੀਕ ਹੈ ਜੀ। ਆਪਣਾ ਫੋਨ ਨੰਬਰ ਬੋਲ ਦਿਓ ਜੀ।
9467100206।
ਠੀਕ ਹੈ ਜੀ।
ਨੇੜੇ ਦਾਣਾ ਮੰਡੀ ਜੀਰਾ।
ਠੀਕ ਹੈ, ਨੇੜੇ ਦਾਣਾ ਮੰਡੀ ਜੀਰਾ ਹੈ। ਠੀਕ ਹੈ।
ਜੀਰੇ ਵਾਲੀ ਦਾਣਾ ਮੰਡੀ ਦੇ ਲਾਗੇ ਹੀ ਆਪਣੀ ਜ਼ਮੀਨ ਹੈ।
ਠੀਕ ਹੈ ਜੀ।
ਉੱਥੇ ਆਪਣੇ ਘਰ ਨੇ।
ਠੀਕ ਹੈ ਬਾਪੂ ਜੀ। ਆ ਲਓ ਜੀ, ਇੱਧਰ ਕਿਤਾਬਾਂ ਦਾ ਸਟਾਲ ਲੱਗਿਆ ਬਾਈ। ਬਾਈ, ਸਤਿ ਸ੍ਰੀ ਅਕਾਲ ਜੀ। ਆਪਣਾ ਦੱਸਿਓ ਜੀ ਰੈਫਰੈਂਸ।
ਆਪਣੇ ਸੰਧੂ ਬ੍ਰਦਰ ਸੰਘੇੜਾ ਜੀ।
ਅੱਛਾ, ਸੰਧੂ ਬ੍ਰਦਰ ਸੰਘੇੜਾ ਜੀ।
ਸੰਘੇੜਾ ਪੁਰਾਣਾ।
ਠੀਕ ਹੈ ਜੀ।
ਹਾਂਜੀ।
ਅੱਛਾ, ਇਹ ਕਿਤਾਬਾਂ ਜੀ ਆਪਣੇ ਕੋਲੇ। ਇਹ ਲਓ ਜੀ, ਆਹ ਕਿਤਾਬਾਂ, ਇਹ ਕਿਤਾਬਾਂ ਪੜ੍ਹ ਕੇ ਨੌਲੇਜ ਬਹੁਤ ਮਿਲਦੀ ਆ। ਇਹ ਸਾਰੇ ਆਪਣੇ ਬੱਚਿਆਂ ਨੂੰ ਬਈ ਕਿਤਾਬਾਂ ਖਰੀਦੋ ਤੇ ਪੜ੍ਹਾਓ। ਆਹ ਡਾਕਟਰ ਜਸਵੰਤ ਰਾਏ ਦਾ ਨਾਵਲ, ਸ਼ਕਤੀ ਦੇ 48 ਨਿਤਨੇਮ।
ਬੈਨ ਕਰਤੀ, ਵੇਖ ਲੈ।
ਅੱਛਾ, ਰਹਿਮਾਨ ਅਖਤਰ, ਸੂਰਜ ਦੀ ਅੱਖ, ਮੇਰਾ ਦਾਗਿਸਤਾਨ ਆ, ਥੋੜ੍ਹੇ ਦਿਨ ਪਹਿਲਾਂ ਜ਼ਿਕਰ ਕਰਦੇ ਹਟੇ ਆਂ ਜੀ ਮੇਰਾ ਦਾਗਿਸਤਾਨ ਦਾ।
ਇਹ 40 ਦਿਨ।
ਹਾਂ ਜੀ, ਆਹ 40 ਦਿਨ।
ਇਹ ਆ ਜੀ, ਇਹ ਕਿਸਾਨ ਬਾਜ਼ਾਰ ਲੱਗਦਾ ਆਪਣੇ ਮੋਗੇ ਨੇਚਰ ਪਾਰਕ ਦੇ ਨਾਲ ਬਿਲਕੁਲ ਤੇ ਬੀਬੀ ਕਾਹਨ ਕੌਰ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ। ਇਹ ਹਰੇਕ ਮਹੀਨੇ ਦੀ 20 ਅਤੇ 30 ਤਰੀਕ ਨੂੰ ਇੱਥੇ ਲੱਗਦਾ ਵਾ ਨੇਚਰ ਪਾਰਕ ਦੇ ਨਾਲ, ਤੇ ਮਹੀਨੇ ਦੀ ਹਰੇਕ 10 ਤਰੀਕ ਨੂੰ ਮੋਗੇ ਜਿਹੜੀ ਫਿਰੋਜ਼ਪੁਰ ਰੋਡ ਤੇ ਬਾਹਰ ਮੰਡੀ ਆ, ਉੱਥੇ ਲੱਗਦਾ ਜੀ। 20, 30 ਤੇ 10 ਤਰੀਕ ਮੋਗੇ 'ਚ ਹੀ ਹੁੰਦੇ ਬਾਈ ਜੀ ਹੁਣੀ। ਬਾਈ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।